ਹਾਂਜੀ ਬਾਈ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਕਿ 2 ਗ੍ਰਾਮ ਪ੍ਰਤੀ ਕਿਲੋ ਵਜਨ ਪ੍ਰੋਟੀਨ ਖਾਣ ਦਾ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਮੈਂ ਇਹ ਗੱਲ ਕਾਫੀ ਲੋਕਾਂ ਕੋਲੋਂ ਸੁਣ ਚੁੱਕਿਆ ਕਿ ਜੇ ਮੈਂ ਜ਼ਿਆਦਾ ਪ੍ਰੋਟੀਨ ਖਾਵਾਂਗਾ ਤਾਂ ਮੈਂ ਗੁਰਦਿਆਂ ਤੇ ਅਸਰ ਪਵੇਗਾ, ਮੇਰੇ ਗੁਰਦੇ ਫੇਲ ਹੋ ਸਕਦੇ ਹਨ। ਕਈ ਵਾਰ ਤਾਂ ਲੋਕ ਉਦਾਹਰਨ ਦੇ ਕੇ ਵੀ ਦੱਸਦੇ ਨੇ ਕਿ ਫਲਾਨੇ ਬੰਦੇ ਨੇ ਜ਼ਿਆਦਾ ਪ੍ਰੋਟੀਨ ਖਾਣਾ ਸ਼ੁਰੂ ਕਰ ਦਿੱਤਾ ਸੀ ਅਤੇ ਉਹਦੇ ਗੁਰਦੇ ਫੇਲ ਹੋ ਗਏ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੋ ਸਕਦੀ ਹੈ, ਚਲੋ ਦੇਖਦੇ ਹਾਂ। ਉਂਝ ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਪਿਛਲੇ ਇੱਕ ਦਹਾਕੇ ਵਿੱਚ ਭਾਰਤ ਵਿੱਚ ਗੁਰਦੇ ਫੇਲ ਹੋਣ ਕਰਕੇ ਹੋਈਆਂ ਮੌਤਾਂ ਵਿੱਚ ਵਾਧਾ ਹੋਇਆ, ਪਰ ਇਹ ਗੁਰਦੇ ਫੇਲ ਹੋਏ ਕਿਸ ਕਰਕੇ ਨੇ, ਇਸ ਦੀ ਪੜਤਾਲ ਆਪਾਂ ਹੁਣੇ ਕਰ ਲੈਂਦੇ ਹਾਂ। ਸੰਨ 1823 ਤੋਂ ਛਪਦੇ ਆ ਰਹੇ ਮੈਡੀਕਲ ਸਾਇੰਸ ਦੇ ਮੰਨੇ ਪਰਮੰਨੇ ਜਰਨਲ ਦਾ ਲੈਂਸੈਟ ਵਿੱਚ ਛਪੀ ਇੱਕ ਰਿਪੋਰਟ ਮੁਤਾਬਕ ਭਾਰਤ ਵਿੱਚ ਗੁਰਦੇ ਖਰਾਬ ਹੋਣ ਕਰਕੇ ਹੋਈਆਂ ਮੌਤਾਂ ਦਾ ਸਭ ਤੋਂ ਵੱਡਾ ਕਾਰਨ ਸ਼ੂਗਰ ਰੋਗ ਜਾਂ ਡਾਇਬਟੀਜ਼ ਅਤੇ ਦੂਸਰਾ ਕਾਰਨ ਬਲੱਡ ਪ੍ਰੈਸ਼ਰ ਦਾ ਵਧਣਾ ਹੈ। ਇਸ ਦੇ ਬਾਰੇ ਅਸੀਂ ਪਹਿਲਾਂ ਹੀ ਚਰਚਾ ਕਰ ਚੁੱਕੇ ਹਾਂ ਕਿ ਸ਼ੂਗਰ ਰੋਗ ਅਤੇ ਬਲੱਡ ਪ੍ਰੈਸ਼ਰ ਵੱਧ ਹੋਣ ਦਾ ਕਾਰਨ ਅਸੰਤੁਲਿਤ ਖੁਰਾਕ ਹੈ, ਜਿਸ ਵਿੱਚ ਕੈਲਰੀ ਅਤੇ ਖਾਸ ਕਰਕੇ ਕਾਰਬ ਲੋੜ ਤੋਂ ਵੱਧ ਹੁੰਦੇ ਨੇ। ਦੇਖਿਆ ਗਿਆ ਹੈ, ਜਦੋਂ ਕਿਸੇ ਖੁਰਾਕ ਵਿੱਚ ਕਾਰਬ ਲੋੜ ਤੋਂ ਵੱਧ ਹੁੰਦੇ ਹਨ ਤਾਂ ਪ੍ਰੋਟੀਨ ਲੋੜ ਤੋਂ ਅਕਸਰ ਘੱਟ ਹੀ ਹੁੰਦਾ ਹੈ। ਸੋ ਇਸ ਹਿਸਾਬ ਨਾਲ ਤਾਂ ਗੁਰਦੇ ਘੱਟ ਪ੍ਰੋਟੀਨ ਖਾਣ ਕਰਕੇ ਖਰਾਬ ਹੋਏ ਹਨ, ਵੱਧ ਖਾਣ ਕਰਕੇ ਨਹੀਂ। ਦੂਸਰੀ ਗੱਲ, ਜਦੋਂ ਭਾਰਤ ਦੇ 80% ਲੋਕਾਂ ਵਿੱਚ ਪ੍ਰੋਟੀਨ ਦੀ ਕਮੀ ਸਾਹਮਣੇ ਆ ਰਹੀ ਹੈ ਤਾਂ ਗੁਰਦੇ ਫੇਲ ਹੋਣ ਨੂੰ ਵੱਧ ਪ੍ਰੋਟੀਨ ਖਾਣ ਨਾਲ ਜੋੜ ਕੇ ਵੇਖਣਾ ਕੀ ਤੁਹਾਨੂੰ ਅਜੀਬ ਗੱਲ ਨਹੀਂ ਲੱਗਦੀ? ਤੀਸਰੀ ਗੱਲ, ਵੱਧ ਪ੍ਰੋਟੀਨ ਖਾਣ ਦੇ ਨਾਲ ਨਾਲ ਪੀਣ ਵਾਲੇ ਪਾਣੀ ਦੀ ਮਾਤਰਾ ਦਾ ਧਿਆਨ ਰੱਖਿਆ ਜਾਵੇ ਤਾਂ ਗੁਰਦੇ ਤੇ ਕੋਈ ਅਸਰ ਪੈਣ ਦੇ ਆਸਾਰ ਬਹੁਤ ਘੱਟ ਹਨ। ਗੁਰਦਿਆਂ ਦਾ ਕੰਮ ਹੁੰਦਾ ਹੈ ਸਾਡੇ ਖੂਨ ਵਿੱਚੋਂ ਫਾਲਤੂ ਸਮਾਨ ਨੂੰ ਪਿਸ਼ਾਬ ਰਾਹੀਂ ਬਾਹਰ ਕੱਢ ਕੇ ਖੂਨ ਨੂੰ ਸਾਫ਼ ਰੱਖਣਾ। ਜਿਹੜਾ ਇਨਸਾਨ ਦਿਨ ਵਿੱਚ ਘੱਟੋ ਘੱਟ 3 ਲੀਟਰ ਪਾਣੀ ਪੀਂਦਾ ਹੈ, ਅਕਸਰ ਉਸ ਦਾ ਪਿਸ਼ਾਬ ਪਾਣੀ ਦੇ ਰੰਗ ਦਾ ਹੀ ਹੁੰਦਾ ਹੈ, ਕਿਉਂਕਿ ਉਹਦੇ ਗੁਰਦਿਆਂ ਨੂੰ ਸਫਾਈ ਕਰਨ ਲਈ ਬਹੁਤਾ ਜ਼ੋਰ ਨਹੀਂ ਲਗਾਉਣਾ ਪੈ ਰਿਹਾ। ਸੀਵਰ ਦੇ ਵਿੱਚ ਜੇ ਨਿਰਾ ਕਚਰਾ ਹੀ ਜਾਂਦਾ ਰਹੇ ਅਤੇ ਪਾਣੀ ਬਹੁਤਾ ਨਾ ਪਾਇਆ ਜਾਵੇ ਤਾਂ ਸਾਡੇ ਗੁਰਦਿਆਂ ਦੇ ਵਾਂਗ ਸੀਵਰ ਜਾਮ ਹੋਣਾ ਤਾਂ ਲਾਜ਼ਮੀ ਹੈ। ਚੌਥੀ ਦਲੀਲ ਇਤਿਹਾਸ ਵਿੱਚੋਂ ਚੱਕੀ ਜਾ ਸਕਦੀ ਹੈ। ਸਾਡੇ ਸ਼ਿਕਾਰੀ ਆਦਿ ਮਨੁੱਖ ਦੀ ਖੁਰਾਕ ਦਾ ਜ਼ਿਆਦਾਤਰ ਹਿੱਸਾ ਸ਼ਿਕਾਰ ਕੀਤੇ ਜਾਨਵਰਾਂ ਚੋਂ ਮਿਲ ਰਹੇ ਪ੍ਰੋਟੀਨ ਅਤੇ ਚਰਬੀ ਹੀ ਸਨ। ਭਾਵੇਂ ਉਹ ਖਾਣਾ ਹਫ਼ਤੇ ਵਿੱਚ ਮਸਾਂ 2 ਵਾਰ ਹੀ ਖਾਂਦੇ ਸਨ, ਪਰ ਉਹਨਾਂ ਦੀ ਇੱਕ ਵਾਰ ਵਿੱਚ ਪ੍ਰੋਟੀਨ ਖਪਤ 2 ਗ੍ਰਾਮ ਪ੍ਰਤੀ ਕਿਲੋ ਵਜ਼ਨ ਨਹੀਂ, ਸਗੋਂ ਬਹੁਤ ਜ਼ਿਆਦਾ ਹੋਵੇਗੀ। ਜੇਕਰ ਜ਼ਿਆਦਾ ਪ੍ਰੋਟੀਨ ਖਾਣ ਨਾਲ ਉਹਨਾਂ ਦੇ ਗੁਰਦੇ ਖਰਾਬ ਹੁੰਦੇ ਤਾਂ ਖੇਤੀਬਾੜੀ ਦੇ ਹੋਂਦ 'ਚ ਆਉਣ ਤੋਂ ਪਹਿਲਾਂ ਮਨੁੱਖੀ ਸੱਭਿਅਤਾ ਖਤਮ ਹੋ ਜਾਂਦੀ।
ਪੰਜਵਾਂ ਹਵਾਲਾ ਮੈਂ ਬਾਇਓਮੈਡ ਸੈਂਟਰਲ ਵਿੱਚ ਛਪੇ ਹੋਏ ਇੱਕ ਰਿਵਿਊ ਆਰਟੀਕਲ ਦਾ ਦੇਣਾ ਚਾਹਾਂਗਾ, ਜਿਸ ਦੇ ਵਿੱਚ ਬੜੇ ਸਾਫ਼ ਸ਼ਬਦਾਂ ਵਿੱਚ ਲਿਖਿਆ ਗਿਆ ਹੈ, ਕੋਈ ਸ਼ੱਕ ਨਹੀਂ ਕਿ ਜਦੋਂ ਅਸੀਂ ਆਪਣੀ ਪ੍ਰੋਟੀਨ ਖੁਰਾਕ ਵਧਾਉਂਦੇ ਹਾਂ ਤਾਂ ਉਸ ਨਾਲ ਗੁਰਦਿਆਂ ਵਿੱਚ ਕੁਝ ਬਦਲਾਅ ਆਉਂਦੇ ਹਨ, ਤਾਂ ਕਿ ਉਹ ਸਰੀਰ ਵਿੱਚ ਪ੍ਰੋਟੀਨ ਤੋਂ ਬਣ ਰਹੇ ਨਾਈਟ੍ਰੋਜਨ ਰਸਾਇਣਾਂ ਨੂੰ ਖੂਨ ਵਿੱਚੋਂ ਵਧੀਆ ਢੰਗ ਨਾਲ ਬਾਹਰ ਕੱਢ ਸਕਣ। ਇਹ ਗੁਰਦਿਆਂ ਦਾ ਖਰਾਬ ਹੋਣਾ ਨਹੀਂ, ਸਗੋਂ ਨਵੇਂ ਕੰਮ ਦੇ ਅਨੁਸਾਰ ਗੁਰਦਿਆਂ ਦਾ ਆਪਣੇ ਆਪ ਨੂੰ ਢਾਲਣਾ ਆਖਿਆ ਜਾ ਸਕਦਾ ਹੈ। ਇਹ ਬਿਲਕੁਲ ਉਸੇ ਤਰ੍ਹਾਂ ਕਿ ਤੁਸੀਂ ਹੱਥਾਂ ਨਾਲ ਕੋਈ ਭਾਰਾ ਕੰਮ ਕਰਨਾ ਸ਼ੁਰੂ ਕੀਤਾ ਅਤੇ ਤਲੀਆਂ ਤੇ ਅੱਟਣ ਪੈ ਜਾਣ। ਬਾਕੀ ਇਸ ਚੀਜ਼ ਦਾ ਵੀ ਕੋਈ ਠੋਸ ਸਬੂਤ ਨਹੀਂ ਕਿ ਸਿਹਤਮੰਦ ਵਿਅਕਤੀ ਵਿੱਚ 2 ਗ੍ਰਾਮ ਪ੍ਰਤੀ ਕਿਲੋ ਸਰੀਰਕ ਵਜ਼ਨ ਤੱਕ ਪ੍ਰੋਟੀਨ ਖਾਣ ਨਾਲ ਸਰੀਰ ਨੂੰ ਕਿਸੇ ਕਿਸਮ ਦਾ ਨੁਕਸਾਨ ਹੁੰਦਾ ਹੋਵੇ। ਪੰਜਵੀਂ ਅਤੇ ਅਖੀਰਲੀ ਦਲੀਲ ਇਸ ਬਹਿਸ ਦੇ ਅੰਕੁਸ਼ ਲਗਾਉਣ ਲਈ ਕਾਫੀ ਹੋਣੀ ਚਾਹੀਦੀ ਹੈ। ਜੇਕਰ ਕਿਸੇ ਨੂੰ ਕੋਈ ਲੰਮੇਰੀ ਬਿਮਾਰੀ ਜਿਵੇਂ ਉੱਚ ਰਕਤ, ਸ਼ੂਗਰ ਰੋਗ ਜਾਂ ਗੁਰਦਿਆਂ ਦੀ ਪੱਥਰੀ ਹੈ, ਤਾਂ ਉਸ ਨੂੰ 55-60 ਗ੍ਰਾਮ ਤੋਂ ਵੱਧ ਪ੍ਰੋਟੀਨ ਖਾਣ ਦੀ ਜ਼ਰੂਰਤ ਨਹੀਂ। ਪਰ ਜੇਕਰ ਤੁਹਾਨੂੰ ਕੋਈ ਬਿਮਾਰੀ ਨਹੀਂ, ਪਰ ਫਿਰ ਵੀ ਤੁਸੀਂ ਭਾਗ 8 ਵਿੱਚ ਦੱਸੇ ਗਏ ਮੁਤਾਬਿਕ ਪ੍ਰੋਟੀਨ ਨਾ ਖਾਣ ਦਾ ਬਹਾਨਾ ਗੁਰਦਿਆਂ ਦੀ ਸਿਹਤ ਦਾ ਫਿਕਰ ਹੋਣ ਦਾ ਬਣਾ ਰਹੇ ਹੋ, ਤਾਂ ਅੱਜ ਹੀ ਜਾ ਕੇ ਕਿਸੇ ਚੰਗੇ ਲੈਬੋਰਟਰੀ ਵਿੱਚੋਂ ਆਪਣੇ ਰੈਨਲ ਫੰਕਸ਼ਨ ਟੈਸਟ ਕਰਵਾ ਲਓ। ਜੇ ਉਹ ਸਾਰੇ ਸਹੀ ਆ ਰਹੇ ਨੇ ਤਾਂ ਤੁਸੀਂ ਬੇਫਿਕਰ ਹੋ ਕੇ ਲੰਬੇ ਸਮੇਂ ਤੱਕ 2 ਗ੍ਰਾਮ ਪ੍ਰੋਟੀਨ ਪ੍ਰਤੀ ਕਿਲੋ ਵਜ਼ਨ ਖਾ ਸਕਦੇ ਹੋ। ਤਾਂ ਦੋਸਤੋ, ਆਪਣੇ ਵੱਲੋਂ ਜਾਂ ਕਿਸੇ ਵੱਲੋਂ ਬਣਾਈਆਂ ਗਈਆਂ ਅਣਮਿੱਥੀਆਂ ਗੱਲਾਂ ਤੇ ਯਕੀਨ ਨਾ ਕਰੋ, ਲੌਜੀਕਲ ਚੀਜ਼ਾਂ ਤੇ ਯਕੀਨ ਕਰਨਾ ਸ਼ੁਰੂ ਕਰੋ। ਪ੍ਰੋਟੀਨ ਖਾਣਾ ਗਲਤ ਨਹੀਂ ਹੈ, ਪਰ ਪ੍ਰੋਟੀਨ ਖਾਣਾ ਕਿਵੇਂ ਹੈ ਇਹਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜਲਦ ਬਹੁਤ ਜ਼ਰੂਰੀ ਵੇ ਪ੍ਰੋਟੀਨ ਦੀ ਗੱਲ ਕਰਾਂਗੇ। ਸਤਿ।